ਸਵਾਗਤ ਕੀਤਾ ਜਾਂਦਾ ਹੈ ਤੇ ਅੱਜ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਮਨੇ ਸਾਹਮਣੇ ਟੀਮ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸ਼੍ਰੀ ਖੁਰਾਲਗੜ੍ਹ ਸਾਹਿਬ ਪਹੁੰਚੇ ਹੋ, ਜਿੱਥੇ ਸ਼੍ਰੀ ਰਵਿਦਾਸ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਜੋ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਬੜਾ ਵੱਡਾ ਪ੍ਰੋਗਰਾਮ ਲਿਖਿਆ ਗਿਆ ਸੀ, ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਮਨਾਇਆ ਗਿਆ ਹੈ। ਤਾਂ ਮੈਂ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬਾ ਜੋੜੇ ਸਥਾਨ ਤੋਂ ਵੱਲੋਂ ਸਾਰੇ ਮਹਾਂਪੁਰਸ਼ਾਂ ਦਾ, ਜਿੰਨੀ ਸੰਗਤ ਹੈ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਔਰ ਸਾਰਿਆਂ ਨੂੰ ਜੀ ਆਇਆਂ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਇਸ ਫੰਕਸ਼ਨ ਦੀ, ਗੁਰੂ ਰਵਿਦਾਸ ਜੀ ਮਹਾਰਾਜ ਗੁਰਪੁਰਬ ਦੀ ਸ਼ੋਭਾ ਵਧਾਈ ਹੈ। ਤਾਂ ਮੈਂ ਦੁਬਾਰਾ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। ਜੈ ਗੁਰਦੇਵ, ਧੰਨ ਗੁਰਦੇਵ।
ਭੈਣ ਜੀ, ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਧਰਤੀ ਦੇ ਜਿੱਥੇ ਅਸੀਂ ਖੜੇ ਹਾਂ, ਪਾਵਨ ਧਰਤੀ ਤੇ, ਇਹ ਇੱਥੇ ਕੀ ਬਣੇਗਾ ਤੇ ਕਿੰਨੀ ਜਗ੍ਹਾ ਹੈਗੀ ਹੈ?
ਹਾਂ, ਇਹ ਜੋ ਜਗ੍ਹਾ ਹੈ ਛੱਤੀ ਏਕੜ ਜ਼ਮੀਨ ਹੈ ਟੋਟਲ, ਔਰ ਇਹਦੇ ਵਿੱਚ ਜੋ ਮਹਾਂਪੁਰਖਾਂ ਨੇ ਸਾਰੀ ਮੀਟਿੰਗ ਹੋਈ ਸਾਡੀ, ਉਹ 'ਚ ਇਹ ਸਿਸਟਮ ਬਣਾਇਆ ਕਿ ਬੜਾ ਪਿਛੜਿਆ ਹੋਇਆ ਇਲਾਕਾ ਹੈ, ਇੱਥੇ ਇੱਕ ਅਸੀਂ ਸਕੂਲ ਬਣਾਵਾਂਗੇ ਔਰ ਮਿਨੀ ਹੈਲਥ ਸੈਂਟਰ ਬਣਾਵਾਂਗੇ ਔਰ ਇੱਥੇ ਪ੍ਰਚਾਰਕ ਜਿਹੜਾ ਅਸੀਂ ਮੈਡੀਟੇਸ਼ਨ ਸੈਂਟਰ ਖੋਲਾਂਗੇ, ਜਿੱਥੇ ਜਿਹੜੇ ਪ੍ਰਚਾਰਕ ਤਿਆਰ ਕੀਤੇ ਜਾਣ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਾਈ ਜਾਵੇ, ਤਾਂ ਜੋ ਸਮਾਜ ਵਿੱਚ ਗੁਰੂਆਂ ਦੀ ਬਾਣੀ ਦਾ ਸਹੀ ਪ੍ਰਚਾਰ ਕਰ ਸਕਣ।
ਜੀ। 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 ਭੈਣ ਜੀ, ਦੇਸ਼ ਵਿਦੇਸ਼ ਰਹਿ ਰਹੀ ਜਨਤਾ ਨੂੰ, ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਤੁਹਾਡਾ?
ਬਸ ਇੱਕੋ ਸੰਦੇਸ਼ ਦੇਣਾ ਚਾਹਾਂਗੇ, ਗੁਰੂ ਰਵਿਦਾਸ ਜੀ ਮਹਾਰਾਜ ਜਿਹੜੀ ਬਾਣੀ ਹੈ, ਪੜ੍ਹੀਏ ਗੁਣੀਏ, ਨਾਮ ਸਭ ਸੁਣੀਏ, ਅਨਭਵ ਭਾਵਨਾ ਦੱਸੇ, ਤਾਂ ਸਾਰਿਆਂ ਨੂੰ ਵਧੀਆ ਵਿੱਦਿਆ ਦਈਏ, ਸੰਸਕਾਰੀ ਬਣਾਈਏ, ਨਸ਼ਾ ਮੁਕਤ ਹੋਈਏ, ਨਸ਼ਿਆਂ ਨੂੰ ਆਪਣੇ ਜੀਵਨ ਚੋਂ ਤਿਆਗੀਏ। ਗੁਰੂ ਰਵਿਦਾਸ ਜੀ ਮਹਾਰਾਜ ਕਿਹਾ ਕਿ ਗੰਗਾ ਜਲ ਤੋਂ ਬਣੀ ਹੋਈ ਅਗਰ ਸ਼ਰਾਬ ਵੀ ਹੋਵੇ ਤਾਂ ਵੀ ਸਾਨੂੰ ਸੇਵਨ ਨਹੀਂ ਕਰਨਾ ਚਾਹੀਦਾ। ਇਹੀ ਆਪਾਂ ਸਮਝ ਕੇ ਉਹਨਾਂ ਦਾ ਆਪਾਂ ਜੋ ਸ਼ਰਧਾਪੂਰਵਕ ਗੁਰਪੁਰਬ ਮਨਾਇਆ ਹੈ, ਤਾਂ ਆਪਾਂ ਉਹਨਾਂ ਜੋ ਸਾਨੂੰ ਉਪਦੇਸ਼ ਕੀਤਾ ਹੈ ਪੜ੍ਹਨ ਦਾ, ਜੁੜਨ ਦਾ, ਸੰਘਰਸ਼ ਕਰਨ ਦਾ ਔਰ ਨਸ਼ਿਆਂ ਦਾ ਤਿਆਗ ਕਰਨ ਦਾ, ਚੰਗੇ ਇਨਸਾਨ ਬਣਨ ਦਾ, ਬੇਗਮਪੁਰੇ ਦੇ ਵਾਸੀ ਬਣਨ ਦਾ, ਤਾਂ ਸਾਨੂੰ ਉਹਨਾਂ ਨੇ ਸੰਦੇਸ਼ ਦਿੱਤਾ, ਆਪਾਂ ਨੂੰ ਪੂਰਾ ਕਰੀਏ।
ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੇ ਹੱਥ ਦੇ ਵਿੱਚ ਕਹਿੰਦੇ ਇੱਕ ਇਮਲੀ ਦੀ ਸੋਟੀ ਫੜੀ ਸੀ ਉਸ ਵੇਲੇ, ਇਮਲੀ ਦੀ ਸੋਟੀ, ਕਿਉਂਕਿ ਜਦੋਂ ਤੁਸੀਂ ਕੋਈ ਵੀ ਸੰਨਿਆਸੀ ਦੇਖੋ, ਉਹਦੇ ਹੱਥ ਦੇ ਵਿੱਚ ਇਮਲੀ ਦੀ ਸੋਟੀ ਜ਼ਰੂਰ ਹੋਏਗੀ। ਬਹੁਤ ਵੱਡਾ ਦਰਖਤ ਤਿਆਰ ਹੋ ਗਿਆ। ਜਪੋ ਜੀ ਸਤਨਾਮ ਸਤਨਾਮ।